ਦਾ ਮੇਲਾ, ਛਪਾਰ ਦੇ ਮੇਲੇ ਤੇ ਦੇਸਰਾਜ ਲਚਕਾਣੀ ਜੀ।
ਜਿੱਥੇ ਵੀ ਮਿਲਦੇ ਨੇ, ਜਿੱਥੇ ਵੀ ਮਿਲਦੇ ਨੇ, ਬੜਾ ਸਤਿਕਾਰ ਕਰਦੇ ਨੇ। ਸਾਰੀਆਂ ਸੰਗਤਾਂ ਨੂੰ ਪਤਾ ਵੀ ਸਾਡੇ ਪੁਰਾਤਨ ਗਾਉਣ ਵਾਲੇ ਹੋਏ ਨੇ ਧੰਨਾ ਜੀ। ਮੈਨੂੰ ਉਹਨਾਂ ਦਾ ਰੁਤਬਾ ਦਿੱਤਾ ਇਹਨਾਂ ਨੇ, ਮੈਂ ਉਹਨਾਂ ਦੇ ਤੁੱਲ ਤਾਂ ਨਹੀਂ ਆ, ਪਰ ਮੈਨੂੰ ਉਹਨਾਂ ਦਾ ਰੁਤਬਾ ਸੰਗਤਾਂ ਨੇ ਦਿੱਤਾ। ਬਹੁਤ ਧੰਨਵਾਦ ਜੀ ਬਾਪੂ ਜੀ ਉਹਨਾਂ ਦੇ, ਜਿਹੜੇ ਸੈਂਕੜੇ ਰੁਪਏ ਦੇ ਕੇ ਸਤਿਕਾਰ ਕਰਦੇ ਨੇ, ਮਾਣ ਕਰਦੇ ਨੇ, ਹਰ ਮੈਦਾਨ ਫਤਿਹ ਬਖਸ਼ਦਾ।
ਵਾਲੇ ਦੀਦਾਰ ਸਿੰਘ ਝੱਟ ਸਾਰੀ ਨਾਲ ਜਿਹੜੇ ਗਾਉਣ ਵਾਲੇ ਹੋਏ ਬਹੁਤ।
ਜਾਂਦੀ ਵਾਰ ਦਾ ਮੇਲਾ ਚੱਕ ਗਿਆ। ਉਹਨੇ ਤਾਂ ਹੀ ਰੋਕ ਲਿਆ ਸੀ ਅਮਨ ਨੇ, ਕਹਿੰਦਾ ਖੜ ਜਾ, ਤੈਨੂੰ ਜਾਂਦੀ ਵਾਰ ਦਾ ਮੇਲਾ ਕਰਾ ਦੇ। ਵਾਹ ਬਈ ਵਾਹ। ਹਰ ਸਾਲ ਛਪਾਰ ਦੇ ਮੇਲੇ ਤੇ ਚੌਂਕੀਆਂ ਤੋਂ
ਜਾਣੀ ਵੱਜਣ ਕਰੇ ਜੇ ਛੁਰੀਆਂ ਬੈਰ ਪਰ ਕੇ ਕੱਢ ਲਿਆ।
ਵਾਹ ਬਈ ਵਾਹ।
ਮੈਨੂੰ ਬਾਂਹ ਫੜ ਕੇ ਲਿਆਂਦਾ ਸੀ। ਬਾਬਲ ਚੂਚਕ ਦੇ ਚਰਾਲੇ। ਬੰਨ ਕੇ ਸਿਰ ਤੇ ਧਰਨੀਆਂ ਕੁਰਾਨ ਸ਼ਰੀਫ।
ਸਾਫ ਇਮਾਮ ਕਰਦੀ ਝੂਠਿਆਂ ਨੀ ਗੋਲਾਂ ਬਾਣੀਏ
ਹਾਂ
ਅਧਿਆਰੇ ਵੇਟ ਵਾਲੇ।
ਰਵਿੰਦਰ ਜੀ, ਲਓ ਜੀ ਦੇਖੋ ਫਿਰ ਦੇਸਰਾਜ ਲਚਕਾਨੀ ਦੀ ਡਿਊਟੀ, ਕਿਆ ਬਾਤ। ਹਾਂ
ਤੁਸੀਂ
ਸਾਡੇ ਰਵਿੰਦਰ ਸਾਹਿਬ ਜੀ
ਤੁਸੀਂ ਚੱਲੀ ਚੱਲੋ।
ਪੁਰਾਤਨ ਕੁਦਰਤ ਨੂੰ ਪਿਆਰ ਕਰਨ ਵਾਲੇ, ਪੁਰਾਤਨ ਸੱਭਿਆਚਾਰ ਨੂੰ ਪਿਆਰ ਕਰਨ ਵਾਲੇ, ਬਹੁਤ ਧੰਨਵਾਦੀ ਹਾਂ। ਇਸ ਪੁਰਾਤਨ ਸੱਭਿਆਚਾਰ ਨੂੰ ਬੜਾ ਸਤਿਕਾਰ ਦੇ ਰਹੇ ਨੇ, ਬੜਾ ਹੀ ਮਾਣ ਦੇ ਰਹੇ ਨੇ। ਦੋ ਸੌ ਰੁਪਇਆ ਹੋਰ ਸਤਿਕਾਰ ਭੇਜਦੇ ਨੇ, ਬਹੁਤ ਧੰਨਵਾਦੀ ਹਾਂ ਰਵਿੰਦਰ ਜੀ ਦੇ।
ਬਾਕੀ ਮੋੜਨੇ ਥੋੜੇ ਰੱਖ ਲਓ।
ਅੱਛਾ ਜੀ, ਲਓ ਜੀ।
ਨਹੀਂ ਨਹੀਂ, ਕੋਈ ਨਹੀਂ, ਕੋ ਰੱਖ ਲਓ, ਰੱਖ ਲਓ, ਕੋਈ ਨਹੀਂ, ਮੈਂ ਦੁਬਾਰਾ ਦੇ ਦੂੰਗਾ ਫਿਰ।
ਰੱਖ ਲੋ ਰੱਖ ਲੋ, ਉਹ ਕੋਈ ਗੱਲ ਨਹੀਂ, ਉਹ ਬਾਈ ਕੋਈ ਨਹੀਂ, ਉਹ ਇੱਥੇ ਹੀ ਵੇ ਜਾਣੇ ਆ।
ਛੱਡੀਆਂ ਗਲ ਦੀਆਂ ਚੂੜੀਆਂ ਤੇਰੀ ਤੇਰੀ ਬਾਤ ਕੁਰਾਨ ਸ਼ਰੀਫ ਖਾਲੇ
ਆ ਮੇਰੇ ਵਾਲਾ ਵੀ ਫੜੀ, ਮੈਂ ਫੋਟੋ ਖਿੱਚਣੀ ਆ ਇੱਕ।
ਤਰਲੋਚਨ ਜੀ, ਕਿਆ ਬਾਤਾਂ।
ਬਾਈ ਜੀ ਸਾਡੇ ਸਤਿਕਾਰਯੋਗ ਸੌ ਰੁਪਇਆ ਹੋਰ ਸਤਿਕਾਰ ਕਰਦੇ ਨੇ।
ਗੁਰੀ ਕੁਲਵਿੰਦਰ ਮੋਹਨ,
ਬਾਈ ਜੀ, ਤੁਹਾਡਾ ਬਹੁਤ ਧੰਨਵਾਦ ਹੈ ਜਿਹੜਾ ਤੁਸੀਂ ਆਹ ਕਰ ਰਹੇ ਹੋ।
ਕਿਆ ਬਾਤ ਹੈ। ਸਤਿ ਸ਼੍ਰੀ ਅਕਾਲ ਜੀ।
ਸਾਨੂੰ ਸਾਡੀਆਂ ਬੁੜੀਆਂ ਆਉਣ ਨਹੀਂ ਦਿੰਦੀਆਂ ਉੱਥੋਂ ਘਰੋਂ।
<laughs>
ਜ਼ਬਰਦਸਤੀ ਤੁਸੀਂ ਚੋਰੀ ਚੋਰੀ ਕਰਕੇ ਪੈਸੇ ਲੈ ਕੇ ਆਉਂਦੇ ਆ, ਮੇਲਾ ਦੇਖਣ ਜਾਣਾ ਛਪਾਰ ਦਾ।
ਰੂਹ ਖੁਸ਼ ਹੋ ਰਹੀ ਹੈ ਜੀ।
ਹਾਂ ਬਸ
ਵਾਹ ਜੀ ਵਾਹ ਜਗਸੀਰ ਬਾਈ, ਦੇਖੋ ਫਿਰ ਸਰੰਗੀ ਬਾਈ ਦੀ।
ਸਹੀ ਗੱਲ ਹੈ। ਉਹ ਲੱਕੜ ਨੂੰ ਤਾਂ
ਕੇ ਸਾਡੇ ਬਾਈ ਜੀ ਪੰਜਾਹ ਰੁਪਏ ਸਤਿਕਾਰ ਭੇਜਦੇ ਨੇ, ਬਹੁਤ ਧੰਨਵਾਦੀ ਹਾਂ, ਚੜ੍ਹਦੀ ਕਲਾ।
ਸਤ ਕਰਤਾਰ ਕਿੱਦਾਂ ਬਾਈ? ਸ਼ੱਕਰਪਾਰੇ।
ਬਾਰ ਪਲੇ ਪਈ ਦੂਰੀ ਉਹ ਕਰਦੇ ਖਾਲੀ ਕਹਿੰਦੀ ਜਾਨੀ ਬੇਚੈਨੀ ਜਾਨੀ
ਲਖਵਿੰਦਰ ਜੀ, ਜੇਦੀਪ ਆ ਜਾ ਮੇਲੇ ਤੇ ਜੱਗੀ।
ਮੈਂ ਹੋਈ ਫਿਰਾਂ ਦੀਵਾਨੀ ਬੇਰਸ ਮਿੰਨੀਆਂ
ਦੇਖੋ
ਪੱਕਿਆ ਕੱਢ ਲਿਆ ਕਾਲਜਾ।
ਹਾਂ
ਹੈਲੋ।
ਮੇਲਾ ਛਪਾਰ ਇਹ ਮੜੀਆਂ ਤੇ ਲੱਗਦਾ ਜੀ। ਇਹ ਅੱਜ ਤੀਜਾ ਦਿਨ ਆ। ਇਹ ਮੜੀਆਂ ਤੇ ਗਰੁੱਪ ਲੱਗਦੇ ਨੇ ਛਪਾਰ, ਤੇ ਕੱਲ੍ਹ ਨੂੰ ਅਹਿਮਦਗੜ੍ਹ ਲੱਗਣਗੇ ਰੇਲਵੇ ਸਟੇਸ਼ਨ ਤੇ। ਹੀਰ ਦੀ ਕਲੀ ਸੁਣੋ ਫਿਰ।
ਤੈਨੂੰ ਚੌਥਾ ਵਿਆਹ ਦਾ ਡਾਡਾ, ਐਵੇਂ ਮਨ ਪਰ ਚੋਣੀਆਂ ਸਾਡਾ, ਤੁਹਾਡਾ ਇਹ ਹੋਰ ਨਾ ਦਾ ਪਤਾ, ਤੁਸੀਂ ਲੁੱਟ ਕੇ ਮੁਲਕ ਸਾਰਾ ਖਾਦਾ, ਨਾ ਪੰਡਤ ਛੱਡਿਆ ਨਾ ਪਤਾ,
ਰਨ ਫੋਕਿਆ ਪੜਾਕਿਆਂ ਨੀ
ਬਾਲੀਏ ਨੀ ਜੱਟ ਲੁੱਟਿਆ ਤਖਤ ਹਜ਼ਾਰੇ ਦਾ।
ਵਾਲੀਏ ਹਾਂ ਲਾ ਫਿਰ।
ਮੈਂ ਪਹਿਲੀ ਵਾਰ ਮੇਲਾ ਦੇਖਣਾ, ਮੈਨੂੰ ਇੱਥੋਂ ਹੀ ਨਾ ਮੋੜਦੀ, ਆਪਾਂ ਚੱਲੀਏ।
ਨਾ ਨਾ ਨਾ, ਮੇਲਾ ਤੈਨੂੰ ਦਿਖਾਵਾਂਗੇ।
ਮੈਂ ਕਹਿੰਦਾ ਚੱਲੀਏ ਫਿਰ ਹੁਣ, ਜਾਂ ਤਾਂ ਇਹਨਾਂ ਭੈਣ।
ਮੇਰਾ ਬਾਈ ਪ੍ਰਭਜੋਤ ਸੋਹੀ ਪਹਿਲੀ ਵਾਰ ਮੇਲਾ ਦੇਖਣ ਆਇਆ। ਮੇਲਾ ਦਿਖਾਵਾਂਗੇ ਤੈਨੂੰ ਸਾਰਾ, ਕੋਈ ਗੱਲ ਨਹੀਂ।
ਹਾਂ, ਮੈਂ ਤਾਂ ਇੱਥੋਂ ਹੀ ਨਾ ਨਾ ਮੋੜ ਲਜਾਈ।
ਨਾ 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 ਸੋਹੀ ਸਾਹਿਬ, ਇੱਥੇ ਆ ਕੇ ਤਾਂ ਰੂਹ ਖੁਸ਼ ਹੁੰਦੀ ਸਾਡੀ।
ਉਹ Ravi ਉਧਰ ਕੰਨ ਸਿੱਧੀ ਬੈਠਾ। ਯਾਰ ਇੰਨੀ ਪਿੱਚ ਕਿਵੇਂ ਆ ਪਾਲੀ
ਸੋ ਪਿੱਚੀ ਬਾਈ ਅੱਜ ਦਾ ਕਿਤੇ
ਔਰ ਲਗਾਤਾਰ ਸਾਡੇ ਜਿਹੜੇ ਅਜੋਕੇ ਗਾਇਕ ਆ, ਤੂੰ ਸਾਊਂਡ ਤੋਂ ਬਿਨਾਂ ਉਹ ਸਾਲੇ ਇੱਕ ਹੈ ਗਾਈ ਨਹੀਂ।
ਇੱਥੇ ਗਾ ਹੀ ਨਹੀਂ ਸਕਦਾ ਬਾਈ। ਬਾਈ ਕਿੱਥੇ ਤੱਕ ਜਾਂਦਾ।
ਲਓ ਜੀ, ਕਲੀ ਇੱਕ ਮਿਰਜੇ ਦੀ ਲਾਈਏ, ਉਸ ਵੇਲੇ ਦੀ ਕਲੀ ਹੈ।
ਹਾਂਜੀ, ਮਿਰਜ਼ੇ ਵਾਲੀ ਲਾਓ ਜੀ। ਹਾਂ
ਆਮ ਤੁਸੀਂ ਸਾਡੇ ਇਹ ਮੁਖ ਤੋਂ ਸੁਣਦੇ ਹੀ ਰਹਿੰਦੇ ਹੋ ਬਈ ਜਦੋਂ ਜੱਟ ਮਿਰਜ਼ਾ ਮਸੀਤ ਚ ਪੜ੍ਹਦਾ ਸੀ ਆਪਣੇ ਨਾਨਕੀ, ਸਾਹਿਬਾਂ ਵੀ ਉੱਥੇ ਪੜ੍ਹਦੀ, ਪਰ ਦੋਨਾਂ ਦੀਆਂ ਰਮਜਾਂ ਰਲ ਗਈਆਂ, ਰਮਜਾਂ ਰਲੀਆਂ।
ਹਾਂ, ਅੱਛਾ,
ਫੱਟੀ ਦੇ ਉੱਤੇ ਕੀ ਲਿਖਿਆ ਸਾਹਿਬਾਂ ਨੇ? ਮਿਰਜ਼ਾ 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 ਮਿਰਜ਼ਾ।
ਹਾਂ
ਇੱਧਰ ਰਾਏ ਸੁਲਤਾਨ ਸਾਹਿਬਾਂ ਦਾ ਚਾਚਾ ਕੋਲ ਦੀ ਲੰਘਿਆ ਜਾਂਦਾ। ਜਦੋਂ ਕਾਜੀ ਨੇ, ਮੀਆਂ ਜੀ ਨੇ ਫੱਟੀ ਪੜ੍ਹੀ ਤਾਂ ਮਿਰਜ਼ਾ ਮਿਰਜ਼ਾ ਲਿਖਿਆ ਦੇਖਿਆ।
ਆ ਸੌ ਦੇ ਨੋਟ ਦੀ ਖਿੱਚ Close up.
ਕੁੜੀ ਨੂੰ ਕੋਲ ਬੁਲਾਇਆ, ਇਹ ਕੀ ਲਿਖਿਆ? ਉਹ ਵਿਚਾਰੀ ਹੋ ਗਈ ਖੜੀ। ਕੁੜੀ ਨੂੰ ਬਹੁਤ ਘੂਰਿਆ, ਸਾਹਿਬਾਂ ਨੇ ਬਹੁਤ ਘੂਰਿਆ।
ਹਾਂ
ਤਾਂ ਰਾਏ ਸੁਲਤਾਨ ਜਿਹੜਾ ਚਾਚਾ ਸੀ ਉਹ ਲੱਗਿਆ ਕਹਿਣ, ਮੀਆਂ ਜੀ ਇਹ ਮਿਰਜ਼ਾ ਮਿਰਜ਼ਾ ਲਿਖਿਆ ਹੈ, ਮਿਰਜ਼ਾ ਕੌਣ ਹੈ?
ਹੂੰ ਹਾਂ
ਮਿਰਜ਼ਾ ਕਾਜੀ ਕਹਿੰਦਾ ਉਹ ਬੈਠਾ ਹੈ। ਕਹਿੰਦਾ ਸਾਲੇ ਦਾ ਉਹਦਾ ਸਿਰ ਕੁੱਟ, ਕੁੜੀ ਨੂੰ ਕਾਹਨੂੰ ਵੱਢੀ ਜਾਂਦਾ? ਲਓ ਜੀ, ਰਾਏ ਸੁਲਤਾਨ ਤੇ ਕਹੇ ਤੇ ਮਿਰਜੇ ਨੂੰ ਵੀ ਘੂਰਿਆ ਗਿਆ। ਮਿਰਜ਼ਾ ਰਹਿੰਦਾ ਸੀ ਆਪਣੇ ਨਾਨਕੀ, ਪਰ ਇੱਕ ਦਿਨ ਮੌਕਾ ਇਹੋ ਜਿਹਾ ਲੱਗਿਆ ਜਿਹੜਾ ਉਹ ਰਾਏ ਸੁਲਤਾਨ ਦੇ ਕਹੇ ਤੇ ਕਾਜੀ ਨੇ ਮਿਰਜੇ ਨੂੰ ਕੁੱਟਿਆ। ਇੱਕ ਦਿਨ ਕੱਲਾ ਮਿਲ ਗਿਆ ਰਾਏ ਸੁਲਤਾਨ ਨੂੰ, ਮੋਢੇ ਸਫਾ ਜੰਗ ਮਿਰਜੇ ਦੇ
ਹਾਂ।
ਹਾਂ ਹਾਂ
ਪਰ ਲੈ ਲਈ ਫਿਰ ਬਾਰੀ
ਉਹ ਕੁਰਸੀ ਤੇ ਹੋ ਜਾ।
ਆਪਣਾ ਬਦਲਾ ਲੈ ਕੇ ਉਸ ਕੁੱਟ ਦਾ ਫਿਰ ਸਿੱਧਾ ਦਾਨਾਬਾਦ ਨੂੰ ਆ ਗਿਆ।
ਕੋਈ ਨਹੀਂ ਲੋਟ।
ਹਾਂ।
ਪਹਿਲਾਂ ਨਾਨਕੀ ਰਹਿੰਦਾ ਸੀ ਮਾਸੀ ਦੇ ਕੋਲੇ।
ਹਾਂ।
ਨਾਨਕੀ ਆਇਆ, ਇਧਰ ਸਾਹਿਬਾਂ ਦਾ ਵਿਆਹ ਧਰਿਆ ਗਿਆ। ਸਾਹਿਬਾਂ ਸੋਚਦੀ ਹੈ ਵੀ ਮੈਂ ਕੁਰਾਨ ਤੇ ਹੱਥ ਰੱਖੇ ਨੇ, ਕਸਮਾਂ ਖਾਧੀਆਂ ਨੇ, ਅੱਜ ਨਹੀਂ ਪੈ ਮੇਰੇ ਯਾਰ ਨੂੰ ਕਹਿਣਾ ਨਾ
ਬੇਅੰਤ, ਸਤਵਿੰਦਰ ਆ ਜਾ, ਘਰੋਂ ਵੀ ਨਿਕਲਿਆ।
ਅੱਖ ਵਿੱਚ ਜਾਂਦਾ ਆ ਮਿਰਜੇ ਨੂੰ ਲੈ ਕੇ ਦੁਨੀਆ ਤੋਂ ਹਾਂ ਜੀਵੇ ਦਾ ਭਾਗ ਮੈਂ ਪਛਾਣੇ ਬਾਜੀ ਬਾਜੀ ਪਹਿਲੇ ਚੱਕ
ਮੇਲਾ ਦਿਖਾਈਏ ਤੈਨੂੰ ਛਪਾਰ ਵਾਲਾ। ਰਵੀਨਾ ਜੀ, ਜੀ ਆਇਆਂ ਨੂੰ।
ਕੀ ਇਸ ਹੋਵੇਗੀ ਪੱਟ ਭਲਕੇ ਚੱਲਣਗੇ, ਹੁਣ ਲੱਗਣਗੇ, ਚੱਲੀ ਜਾਣਗੇ ਮਗਰੋਂ ਕਰੂਗਾ
ਹਟ ਹਟ
ਮਿਰਜ਼ਾ
ਕੀ ਮਿਰਜ਼ਾ ਆਣ ਕੇ ਜਦੋਂ ਬੂਟਾ ਜਾਣਗੇ
ਪੱਟ
ਪੱਟ।
ਕੀ ਕਰੂਗਾ ਜੇ ਤੀਜਾ ਦਿਨ ਲੰਘ ਗਿਆ। ਲਓ ਜਾ ਕੇ ਮਿਰਜੇ ਨੂੰ ਚਿੱਠੀ ਦਿੱਤੀ,
ਬਹਿਣਾ ਤੂੰ ਬਹਿਣਾ ਹੋ ਜਾਣਾ।
ਹਾਂ।
ਜੱਟ ਨੇ ਮਾਰਿਆ ਜੇਬ ਵਿੱਚ ਹੱਥ।
ਲੈ ਕਰ ਲਾ ਵੀਡੀਓਗ੍ਰਾਫੀ ਮਾੜੀ।
ਇੱਕ ਤਾਂ ਦੱਸ ਦਿਓ, ਜਿਹੜਾ ਸਖੀ ਹੁੰਦਾ ਹੈ, ਸਖੀ ਦੇ ਦਰਬਾਰ ਦੇ ਵਿੱਚ ਕੋਈ ਆ ਜਾਵੇ, ਉਹਨੂੰ ਪਤਾ ਹੁੰਦਾ ਵੀ ਇਹ ਮੇਰੀ ਆਸਾ ਕਰਕੇ ਆਇਆ, ਖਾਲੀ ਨਹੀਂ ਮੋੜਦਾ।
ਹਾਂ। ਸਹੀ ਹੈ।
ਹੂੰ।
ਮਾਰਿਆ ਗਿੱਜੇ 'ਚ ਹੱਥ, ਪੰਜ ਮੋਹਰਾਂ ਕੱਢ ਕੇ ਮਿਰਜੇ ਨੇ ਪੰਡਤ ਨੂੰ ਦੇਤੀਆਂ।
ਹੂੰ।
ਪੰਡਤ ਖੁਸ਼ੀ ਹੋ ਗਿਆ। ਲਓ ਇੱਥੋਂ ਦੋ ਕਲੀਆਂ ਤੁਹਾਨੂੰ ਸੁਣਾਉਣੀਆਂ ਨੇ, ਦੋ ਹੀ ਸੁਣਾਉਣੀਆਂ ਮਿਰਜੇ ਦੀਆਂ। ਕਿਹੜੀ? ਜਦੋਂ ਮਿਰਜ਼ਾ ਹਾਂ ਪੰਜ ਮੋਹਰਾਂ ਲੈ ਕੇ ਪੰਡਤ ਕਿੱਥੇ ਆ ਗਿਆ? ਸਾਹਿਬਾ ਕੋਲੇ।
ਹਾਂ।
ਸਾਹਿਬਾ ਨੂੰ ਦੱਸਦਾ, ਸਾਹਿਬਾ ਕਹਿੰਦਾ ਮੈਂ ਇਹਦਾ ਪਰਤਿਆਵਾ ਲਵਾਂ, ਇਹਦਾ ਦਿਲ ਦੜਾ ਥੋੜਾ ਜਿਹਾ ਡਲਾਵਾਂ, ਇਹਨੂੰ ਮੈਂ ਥੋੜਾ ਜਿਹਾ ਦਿਲ ਨੂੰ ਹਿਲਾਵਾਂ ਇਹਦੇ ਨੂੰ।
ਹਾਂ।
ਸਾਹਿਬਾ ਤੇਰੇ ਯਾਰ ਤੇ ਭੀੜ ਪਈ, ਤੇਰੇ ਯਾਰ ਤੇ ਇਹੋ ਜਿਹਾ ਦੁੱਖ ਆ ਗਿਆ, ਸੰਕਟ ਆ ਗਿਆ, ਬਚਣ ਦੀ ਆਸ ਨਹੀਂ। ਸ਼ਰਮੂ ਬਾਹਮਣ ਬੋਲਦਾ ਧਿਆਨੀ ਸੱਚੀ ਗੱਲ ਕਹੀ, ਮਿਰਜੇ ਨੂੰ ਜ਼ਹਿਮਤ ਆ ਗਈ, ਭਾਰੀ ਜ਼ਹਿਮਤ ਪਈ, ਚੂਲੀਆਂ ਪਾਣੀ ਚੂਲੀ ਦਾ ਬਚਣ ਦੀ ਆਸ ਨਹੀਂ। ਧਿਆ ਲੈ ਪੀਰ ਫਕੀਰ ਨੂੰ, ਸੀਰ ਨਹੀਂ ਸੁੱਖ ਨਹੀਂ। ਇਤਨੀ ਗੱਲ ਸਾਹਿਬਾਂ ਨੇ ਸੁਣ ਲਈ, ਸਾਹਿਬਾਂ ਡਿੱਗ ਪਈ,
ਭਾਈ
ਸਹੀ।
ਟਿੱਕੀ ਉੱਤੇ ਧੱਕ ਦੇ ਦੰਦਣ ਪੈ ਗਈ। ਹਾਏ ਹਾਏ ਸ਼ਰਮੂ ਬਾਹਮਣਾ ਵੇ ਕਿਹੀ ਗੱਲ ਕਹੀ, ਕਿਹੜਾ ਮਲਾਮੀ ਓ ਰੱਬਾ ਮਿਰਜੇ ਖਾਨ ਨੂੰ ਨਹੀਂ ਸਾਹਿਬਾਂ ਨੂੰ ਵੀ ਚੱਕ ਯਾ ਰੱਬਾ ਮੇਰਾ ਜੱਟ ਨਾਲ ਮੇਲ ਕਰਾ ਸੀ।
ਨਹੀਂ
ਸਾਹਿਬਾਂ ਦਾਲ ਮੂਰਛਾ ਖਾ ਕੇ ਡਿੱਗ ਪਈ। ਪੰਡਤ ਨੇ ਬੈਠੀ ਕੀਤੀ, ਮੂੰਹ ਵਿੱਚ ਪਾਣੀ ਆਇਆ ਪਾਇਆ, ਹੋਸ਼ ਆਈ। ਕਹਿੰਦੇ ਧੀਏ ਮੈਂ ਤੇਰਾ ਪਰਤਿਆਵਾ ਲਿਆ, ਬਿਲਕੁਲ ਤੇਰੀ ਦੋਸਤੀ ਦਿਲੋਂ ਜਿਗਰੀ ਹੈ।
ਜੀ ਆਇਆਂ ਨੂੰ ਬਾਈ।
ਉਸ ਵੇਲੇ ਕੱਢ ਕੇ ਇੱਕ ਨਿਸ਼ਾਨੀ ਮਿਰਜੇ ਜੱਟ ਦੀ, ਚੀਚੀ ਉਂਗਲੀ ਦਾ ਛੱਲਾ, ਕੁਝ ਗੱਲਾਂ ਮਿੱਠੀਆਂ ਮਿੱਠੀਆਂ ਮਿਰਜੇ ਜੱਟ ਦੀਆਂ ਸਾਹਿਬਾਂ ਨੂੰ ਦੱਸਦਾ ਲਸਕਾਣੀ ਵਾਲੇ ਗਾ ਕੇ ਛਪਾਰ ਦੇ ਮੇਲੇ ਤੇ।
ਇਹ ਰਵੀ ਪਾਉਂਦਾ ਹੁੰਦਾ ਨਾ ਲਚਕਾਣੀ ਵਾਲੇ।
ਹਾਂ ਹਾਂ।
ਉਧਰ ਸਾਡੇ ਸਤਿਕਾਰਯੋਗ ਬਾਪੂ ਸੋਹਣ ਸਿੰਘ ਜੀ ਜਿਹੜੇ ਸੈਂਕੜੇ ਰੁਪਏ ਦੇ ਕੇ ਸਤਿਕਾਰ ਕਰਦੇ ਨੇ, ਬਹੁਤ ਧੰਨਵਾਦੀ ਹਾਂ।
ਸੁਖਵਿੰਦਰ ਸਿੰਘ ਜੱਸੜ, ਆਓ ਜੀ ਆਓ।
ਹੱਕਦਾਰ ਫਤਿਹ ਬਖਸ਼ੇ ਬਾਬਾ ਚੜ੍ਹਦੀ ਕਲਾ।
ਸੁਣੀ ਆਵੇਂ।
ਜ਼ੋਰ ਲੱਗਿਆ, ਜ਼ੋਰ ਲੱਗਿਆ ਹੁਣ, ਜ਼ੋਰ ਲੱਗਿਆ ਹੁਣ, ਜ਼ੋਰ ਲੱਗਿਆ ਮਾਮਾ ਹੁਣ।
ਹਾਂ, ਜੋ ਵੀ ਹੋਇਆ, ਨਹੀਂ ਜੋ ਵੀ ਹੈਗਾ, ਜੋ ਵੀ ਆਪ ਤੁਸੀਂ ਸੰਗੇ ਜਾਓ।
ਅੱਛਾ ਚੱਲ ਕੋਈ ਨਾ, ਉਹ
ਨਹੀਂ, ਹੁਣ ਜ਼ੋਰ ਉੱਥੇ ਆ ਭਰ ਕੇ। ਉਹ ਤਾਂ ਮਿਰਜ਼ਾ
ਹਾਏ,
ਹਾਂ
ਪਾਲੀ ਦਾ ਫੇਵਰੇਟ ਸਾਜ਼ ਆ।
ਹਾਂ, ਕੀ ਬਾਤ ਹੈ, ਵਾਹ ਬਈ ਵਾਹ।
ਹੂੰ
ਆਹਾ ਆਹਾ, ਨਿੰਮ ਉੱਤੇ ਚੜੋ ਨਾ ਕਰੇਲਾ ਬਾਬਾ ਜੀ, ਉਹੀ ਆ।
ਹਾਂ ਹਾਂ, ਤਰਜ ਉਹ ਆ।
ਬੁੱਧੀ ਸਾਹਿਬ ਜੀ ਆਇਆਂ ਨੂੰ, ਆਜੂ ਮੇਲੇ ਛਪਾਰ ਤੇ ਫਿਰ। ਮਨੀ ਕੀ ਹਾਲ ਆ? ਪੁਲਿਸ ਵਾਲੇ ਲੜ ਪਏ, ਮੇਰੇ ਤੋਂ ਪਾਸ ਲੈ ਲਿਆ ਕਰ, ਮੇਰੇ ਕੋਲ ਵੀਆਈਪੀ ਪਾਸ ਹੁੰਦਾ, ਤੈਨੂੰ ਕੁਛ ਨਹੀਂ ਕਹਿੰਦੇ, ਆ ਜਾਇਆ ਕਰ। ਮਨਦੀਪ ਸਿੰਘ ਜੀ ਆਇਆਂ ਨੂੰ ਬਾਈ।
ਕਦੋਂ ਕਰਨਾ ਬੰਦ, ਕਦੋਂ ਕਰਨਾ? ਇਹਨੂੰ ਚੱਲਦਾ ਹੀ ਰਹਿਣ ਦੇਣਾ, ਚੱਲਦਾ ਹੀ ਰਹਿਣ।
ਲਓ ਸੰਗਤ, ਇਹ ਸਾਰੰਗੀ ਨੇ ਤਰਜ਼ਾਂ ਕਹੀਆਂ ਨੇ, ਜਿਵੇਂ ਕਹਿੰਦੇ ਨੇ ਵੀ ਆਪਣੇ ਭਾਂਡੇ ਨੂੰ ਤਾਂ ਘਿਵਿਆਰੀ ਬਹੁਤ ਸਰਾਉਂਦੀ ਹੈ, ਪਰ ਸਰਹਿਆਉਣੇ ਸਰ ਹੋਣ ਯੋਗ ਹੈ, ਸਿਫਤ ਕਰਨ ਯੋਗ ਹੈ।
ਹਾਂ
ਸਾਡੇ ਈਸੜੇ ਮੇਲਾ ਲੱਗਦਾ, ਉੱਥੇ ਇੱਕ ਫੌਜੀ ਸਾਹਿਬ, ਕੈਪਟਨ ਸਾਹਿਬ ਰਿਟਾਇਰ ਆਏ, ਜਿਨ੍ਹਾਂ ਨੇ ਇਹਨਾਂ ਨੇ ਖੁਸ਼ ਹੋ ਕੇ ਇੱਕ ਸਾਰੰਗੀ ਭੇਟਾ ਕਰੀ ਇਹਨਾਂ ਨੂੰ।
ਹਾਂ, ਵਾਹ ਜੀ ਵਾਹ, ਕੀ ਬਾਤ,
ਸਾਰੰਗੀ ਬਾਰਾਂ ਹਜ਼ਾਰ ਦੀ ਲਿਆ ਕੇ ਭਰਪੂਰ ਸਿੰਘ ਈਸੜੇ ਵਾਲੇ ਜਿਹੜੇ ਬਲਿੰਗ ਪਾਤਸ਼ਾਹ, ਉਹਨਾਂ ਨੇ ਇੱਕ ਸਪੈਸ਼ਲ ਤੌਰ ਸਾਡੀ ਪਾਰਟੀ ਨੂੰ ਇੱਕ ਸਾਰੰਗੀ ਉਹਨਾਂ ਨੇ ਸਨਮਾਨ ਕਰਿਆ।
ਵਾਹ
ਗੱਜ ਕੇ ਜੈਕਾਰਾ ਬੁਲਾਈਏ,
ਬਹੁਤ ਵਧੀਆ।
ਵਾਹ ਜੀ ਵਾਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਚੂਡੇ ਵਾਲੀ ਸਰੰਗੀ ਕਹਿੰਦੇ ਨੇ, ਚੂਡੇ ਵਾਲੀ ਉੱਤੇ ਉੱਤੇ ਗੋਲ
ਕਿਹੜੀ? ਚੁੰਡ
ਤੇ ਉੱਚਾ ਬੁਰਜ ਲਾਹੌਰ ਦਾ
ਜਿਹੜਾ ਐ ਬਣਿਆ
ਹਾਂ,
ਖੜੀ ਸਕਾ ਕੇਸ।
ਯਾਰ, ਭੈਣ ਚੋ ਪਿੱਚ ਦੇਖ, ਕਮਾਲ ਹੀ ਆ।
ਬਾਪੂ
ਘੈਂਟ ਆ ਬਾਈ, ਇਹ ਦੂਸਰਾ ਲਟਕਾ ਵੀ ਹੈ ਬਾਈ, ਇਹ ਦੂਸਰਾ ਲਟਕਾ ਵੀ
ਏ ਯਾਰ ਦਿਖਾਈ ਦੇ ਗਿਆ ਦੇ ਗਿਆ ਬੀਬਾ ਕਰਕੇ ਭਗਵਾਂ ਭੇਸ।
ਆ ਦਬਦਾ ਆ ਆ ਬੈਠਕਾ
ਕਿਉਂ ਉੱਚਾ ਬੁਰਜ ਲਾਹੌਰ ਦਾ ਇਹ ਬਣਦਾ
ਜੀ ਸੁਣਿਆ, ਜੀ ਸੁਣੀ
ਦਬਦਾ ਬੈਠਕਾ
ਆਹ ਬੈਠ ਕੇ ਦੱਸ ਨੂੰ
ਪਰਲਾ
ਬਾਈ ਬਲਜਿੰਦਰ ਹੁਣ ਫੈਸਲਾ ਕੀ ਕਹਿੰਦੇ
ਠੀਕ ਹੈ ਨਾ, ਲੈ ਜੀ ਸਰਪੰਚ ਸਾਹਿਬ ਜੀ, ਉਹਨਾਂ ਦੇ ਸੁਪੁੱਤਰ ਰਾਹੁਲ ਰਾਵੇ ਸਾਹਿਬ ਸਾਹਿਬ ਜੀ, ਖੁਸ਼ੀ ਦੇ ਨਾਲ ਵੀ ਧੰਨਵਾਦੀ ਹਾਂ ਜੀ। ਲੈ ਮਾਂ ਪੁੱਤ ਦੋਵੇਂ ਮੇਲਾ ਦੇਖਣ ਆਏ ਨੇ ਜੀ। ਅੱਛਾ ਅੱਛਾ, ਪੰਜਾਬੀ ਮੇਲਾ ਦੇਖਣ ਆਏ।
ਜਿਹੜਾ ਮੰਨ ਗਿਆ, ਕਹਿੰਦਾ ਗਲਤੀ ਹੋ ਗਈ।
ਹੈ
ਉਧਰੋਂ ਉਧਰੋਂ ਲਾਇਆ ਸੀ ਇਹਨਾਂ ਨੇ, ਆਲਾਪ ਲਾਇਆ ਸੀ।
ਹਾਂ, ਫਿਰ ਗਲਤ ਹੋਇਆ।
ਹੂੰ।
ਆਰ ਬਗਾਨੀ ਆਦਰ ਥੋੜਾ
ਆ
ਨਹੀਂ ਰੀਸਾਂ ਮੁੰਡਿਆ ਲਚਕਾਣੀ ਵਾਲਿਆ।
ਹੁਣ ਫਿਰ ਮਿਰਜ਼ਾ
ਜੀ ਉਹ ਤੇਰੇ ਵਾਲੇ ਖੁਸ਼ੀਆਂ
ਬਲਜਿੰਦਰ, ਹੁਣ ਮਿਰਜ਼ਾ
ਆ ਨਿਸ਼ਾਨੀ ਐ ਮਿਰਜ਼ੇ
ਖਾਨ ਦੀ
ਇਹ ਤਾਂ
ਜੀ ਗੁਰੂ ਜੀ। ਆ ਨਿਸ਼ਾਨੀ ਐ ਮਿਰਜ਼ੇ ਖਾਨ ਦੀ, ਤੇਰੇ ਵਾਲੇ ਜਾਨ ਦੀ, ਪਿੰਜਰ ਦੇ ਜਾਨ ਦੀ, ਪਾਰਿਆ ਮੁੰਡਿਆਂ ਵਾਲੀਏ ਨੀ।
ਬਾਤ ਹੈ। ਤੁੰਨਾ ਬਾਣੀ ਝੜਕਦਾ ਕਾਲ ਜਾਨੀ ਧੜਕਦਾ, ਇਹੀ ਕੰਮ ਮੜਕਦਾ ਸਭ ਤੋਂ ਔਖਾ ਰੌਂਦਾ ਬਾਈ ਇਹ।
ਪਟਲੀ ਯਾਰ ਨੇ ਯਾਰ ਦੇ ਪਿਆਰ ਨੇ
ਅੱਛਾ,
ਹਾਂ ਲੈ
ਕਾਜਲੇ ਦੀ ਧਾਰ
ਇਹ ਕਿਹੜਾ
ਬੱਸ ਕਰਾ ਲਈ।
ਪੱਟਦੇ।
ਉਹ ਹੈਗੇ ਪੈਸੇ
ਸੱਜੇ।
ਤੂੰ ਦੇ ਆ।
ਨਹੀਂ ਦੇਣੀ, ਤੂੰ ਦੇ ਆ।
ਹਾਂ,
ਵਾਹ ਪੁੱਤਰੋ, ਵਾਹ ਪੁੱਤਰੋ, ਵਾਹਿਗੁਰੂ।
ਸਾਡੇ ਬੜੇ ਸਤਿਕਾਰਯੋਗ ਪ੍ਰਭਜੋਤ ਸਿੰਘ ਜੀ ਸੋਹੀ ਸਾਹਿਬ, ਬਹੁਤ ਧੰਨਵਾਦੀ ਹਾਂ ਸੋਹੀ ਸਾਹਿਬ ਦੇ, ਜਿਹੜੇ ਬੜਾ ਹੀ ਸਤਿਕਾਰ, ਬੜਾ ਹੀ ਮਾਣ ਬਖਸ਼ ਰਹੇ ਨੇ। ਹਰ ਮੈਦਾਨ ਫਤਿਹ, ਤਰੱਕੀਆਂ ਬਖਸ਼ਦਾ।
ਪੈਸਾ ਕਿਸੇ ਦਾ ਨਾਂ ਕਿਸੇ ਦਾ। ਹੈਂ?
ਆ ਨਿਸ਼ਾਨੀ ਐ ਮਿਰਜ਼ੇ
ਖਾਂਦੀ ਦੀ ਮਾਰਨੇ
ਜੀ ਦਾ ਵੀ ਉਂਗਲੀ
ਉਂਗਲੀ ਦਾ ਜੇ ਬੰਦ ਨੀ ਚੀਚੀ ਤਾਂ ਉਂਗਲੀ ਦਾ ਜੇ ਬੰਦਾ,
ਲੰਮਾ ਲੰਮਾ ਹੋ ਜੱਟ ਸ਼ੇਰ ਜਵਾਨ।
ਜੱਟ ਸ਼ਾਨ ਜਵਾਨ ਹੈ।
ਵਾਹ ਗੇਰ ਸਿਆ।
ਬੰਦੇ ਪੈਸੇ ਭੇਜੀ ਹੋਏ ਯਾਰ, ਇਹਨੂੰ ਦਊਗਾ ਪੈਸੇ ਨਹੀਂ ਲਿਆਇਆ।
ਅੱਛਾ ਲੈ
ਕੀ ਕਰਾਂ ਹੁਣ ਮੈਂ?
ਦੇ, ਓਹੋ, ਕਲਾ ਹੀ ਆ ਯਾਰ, ਕਲਾ ਦਾ ਮੁੱਲ ਆ ਪਾਲੀ।
ਉਹ ਤੋਂ ਫਾਇਦਾ ਨਹੀਂ ਯਾਰ।
ਹਾਂ, ਬਾਤ ਹੀ ਆ।
ਮੱਥੇ ਉਹਦੇ ਸੂਰਜ
ਜੇ ਵੀ ਚੰਦੀ ਉਹ ਮੱਥੀ ਉਹਦੇ ਸੌਂਦਾ ਜੀ
ਵੀਹ ਮਿੰਟ ਦੀ ਹੋ ਗਈ, ਹੁਣ ਬੰਦ ਕਰ ਦਈਏ।
ਮੱਖਣਾ ਜੱਟ ਦੀਆਂ
ਕਰ ਦੇ ਕਰ,
ਕਿੱਥੋਂ ਆਉਂਦਾ?
ਵਾਂਗ ਨੀ ਕਮਾਲ ਦੇ।
ਪਤਾ ਨਹੀਂ, ਟੱਚ ਕਰਨਾ ਪਊ ਪਤਾ।
ਵਾਹ ਬਈ ਵਾਹ।
ਕਲਾ ਦੀ ਕਦਰ ਕਰਨ ਵਾਲੇ, ਸੱਭਿਆਚਾਰ ਦਾ ਸਤਿਕਾਰ ਕਰਨ ਵਾਲੇ ਪਾਲੀ ਖਾਦਮ ਜੀ ਦੇ ਬਹੁਤ ਧੰਨਵਾਦੀ ਹਾਂ। ਹਰ ਮੈਦਾਨ ਫਤਿਹ ਬਖਸ਼।
ਸੰਗਤ ਦੇ ਸਾਰਿਆਂ ਦੇ ਹੀ ਆ, ਜਿੰਨੇ ਬੈਠੇ ਸਾਰਿਆਂ ਦੇ ਧੰਨਵਾਦ ਨੇ।